ਪਹਿਲਾਂ ਤਾਂ ਸਾਨੂੰ ਜਿੰਦੇ ਬੰਦ ਕਰਕੇ ਗਾਂਧੀ ਪਾਰਕ ਆ, ਉੱਥੇ ਰੋਕਿਆ ਗਿਆ। ਜੇ ਤੁਸੀਂ ਡੰਡੇ ਦੇ ਜ਼ੋਰ ਤੇ ਗੋਲੀਆਂ ਵਾਲੇ ਖੜਾਏ ਹੋਏ ਆ, ਮਾਰ ਦਿਓ ਫਿਰ। ਜੇ ਤੁਹਾਡੇ ਕੋਲ ਗੋਲੀਆਂ ਵਾਲੇ ਖੜਾਏ ਦਿੱਤੇ ਹੁਣ ਤੁਸੀਂ ਮਾਰ ਦਿਓ ਫਿਰ, ਜੇ ਤੁਹਾਨੂੰ ਅੱਗੇ ਨਹੀਂ ਜਾਣ ਦੇਣਾ। ਮਤਲਬ ਸਾਨੂੰ ਇਹ ਕਹਿ ਰਿਹਾ ਕੋਡ ਆਫ ਕੰਡਕਟ ਲੱਗਿਆ ਹੋਇਆ, ਸਾਡੀ ਮਜਬੂਰੀ ਹੈ।
ਮੁੱਖ ਮੰਤਰੀ ਜਿਹੜਾ ਅੱਜ ਉਥੋਂ ਗੱਗੋ ਬੂਹੇ ਤੋਂ ਲੈ ਕੇ ਪਰ ਉਹ ਪੁਚਰਾਂ ਤੱਕ ਰੋਡ ਸ਼ੋਅ ਕਰਨ ਡਿਆ ਵਾ, ਉਹਦੇ ਲਈ ਇਹਨਾਂ ਲਈ ਕੋਡ ਆਫ ਕੰਡਕਟ ਨਹੀਂ ਹੈਗਾ।
ਤੁਸੀਂ ਦੇਖ ਹੀ ਰਹੇ ਹੋ ਫਿਰ ਸਾਰੀਆਂ ਸੜਕਾਂ ਜਾਮ ਹੋ ਰਹੀਆਂ।
ਸਾਰੀਆਂ ਪਾਰਟੀਆਂ ਜਦੋਂ ਰੋਡ ਸ਼ੋਅ ਕੱਢ ਰਹੀਆਂ, ਜਾਮ ਤਾਂ ਉਹ ਵੀ ਕਰ ਰਹੀਆਂ ਜੀ, ਫਿਰ ਇਹਨਾਂ ਦਾ ਕੀ ਕਸੂਰ ਹੈ? ਇਹਨਾਂ ਦਾ ਕੀ ਕਸੂਰ ਹੈ ਜੀ?
ਦੇਖੋ, ਵਿਦਆਊਟ ਐਨੀ ਪਰਮਿਸ਼ਨ ਤਾਂ ਮੈਂ
ਧਰਨੇ ਪਰਮਿਸ਼ਨ ਨਾ ਕਦੇ ਹੋਇਆ ਮੈਡਮ ਅੱਜ ਤੱਕ?
ਇਹ ਕੋਈ ਇਹ ਨਹੀਂ ਵੀ ਇੱਕ ਜਥੇਬੰਦੀ ਆ ਗਈ, ਇੱਥੇ ਘੱਟੋ ਘੱਟ 12 ਜਥੇਬੰਦੀਆਂ ਦਾ ਜਿਹੜਾ ਇਹ ਇਕੱਠ ਹੈ ਜਿਹਨੂੰ ਇਹ ਰੋਕੀ ਬੈਠੇ ਹੈਗੇ ਆ। ਕਰ ਰਹੇ ਆ, ਸਾਡੇ ਬੰਦਾ ਇੱਕ ਅੰਦਰ ਬੰਦ ਕਰਤਾ, ਹੁਣ ਕਢਾਇਆ, ਸਾਡੀ ਸਾਊਂਡ ਵਾਲੀ ਗੱਡੀ ਉਹ ਦੱਬ ਲਈ।
ਮੁਰਦਾਬਾਦ ਦੇ ਨਾਅਰੇ ਲਾਉਂਦੇ ਅੱਗੇ ਵੱਲ ਨੂੰ ਵਧ ਰਿਹਾ। ਇੱਧਰ ਵੀ BSF ਇਸ ਤਰੀਕੇ ਨਾਲ ਲਗਾਈ ਗਈ ਹੈ ਜਿਵੇਂ ਕੋਈ ਬਾਰਡਰ ਉੱਤੇ ਹੋਵੇ, ਇੱਕ ਪਾਸੇ ਪਾਕਿਸਤਾਨ ਹੋਵੇ ਤੇ ਇੱਕ ਪਾਸੇ ਹਿੰਦੁਸਤਾਨ, ਇਸ ਤਰੀਕੇ ਦਾ ਮਾਹੌਲ ਇੱਥੇ। ਉਹ ਜਿਹੜੇ ਕਹਿੰਦੇ ਸੀ ਕਿ ਪਹਿਲਾਂ ਡਾਂਗਾਂ ਪੈਂਦੀਆਂ ਸੀ, ਪੱਗਾਂ ਲਹਿੰਦੀਆਂ ਸੀ, ਫਿਰ ਉਹਨੇ ਪੁਲਿਸ ਕਿਉਂ ਲਾਈ ਹੈ? ਸਵਾਲ ਹੈ ਆਮ ਘਰ ਦੇ ਮੁੱਖ ਮੰਤਰੀ ਨੂੰ। political ਪਾਰਟੀਆਂ ਸਾਰੀਆਂ ਨੂੰ ਪਰਮਿਸ਼ਨ ਹੈ ਕਿ ਜਿੱਥੇ ਜੋ ਮਰਜ਼ੀ ਖੌਰੂ ਪਾਓ, ਪਰ ਜਿਹੜੇ ਲੋਕ ਹੈ ਜਿਹੜੇ ਆਪਣੀਆਂ ਹੱਕੀ ਮੰਗਾਂ ਲਈ ਆਏ ਆ, ਉਹਨਾਂ ਲਈ ਕਿਸ ਬੜੇ ਰੂਲ ਹੋ ਗਏ ਆ, ਕੋਡ ਆਫ ਕੰਡਕਟ ਹੋ ਗਿਆ।
ਉਹ ਲੋਕਾਂ ਦੇ ਸਾਹਮਣੇ ਉਹਨਾਂ ਦੇ ਕੱਚੇ ਚਿੱਠੇ ਰੱਖਾਂਗੇ, ਕਿਵੇਂ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਧੱਕੇਸ਼ਾਹੀ ਨਾਲ ਸਰਕਾਰ ਚਲਾ ਰਹੇ ਆ ਤੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਜੀ।
ਤਾਂ ਪੱਤਰਕਾਰ ਵੀਰ, ਅਸੀਂ ਆਪਣੀ ਗੱਲ ਰੱਖ ਦਈਏ। ਸਾਡਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਵੱਲੋਂ ਅੱਜ ਪ੍ਰੋਗਰਾਮ ਉਲੀਕਿਆ ਗਿਆ ਕਿ ਅਸੀਂ ਝੰਡਾ ਮਾਰਚ ਕਰਨਾ। ਜੇ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ, ਪਹਿਲਾਂ ਤਾਂ ਸਾਨੂੰ ਜਿੰਦੇ ਬੰਦ ਕਰਕੇ ਪਾਰਕ ਜਿਹੜੀ ਗਾਂਧੀ ਪਾਰਕ ਆ, ਉੱਥੇ ਰੋਕਿਆ ਗਿਆ। ਉੱਥੇ ਪੁਲਿਸ ਨੇ ਸਾਡੇ ਨਾਲ ਧੱਕਾ ਮੁੱਕੀ ਕੀਤੀ, ਸਾਡੇ ਦੇ ਬੰਦੇ ਨੇ ਪੱਗਾਂ ਲੱਥੀਆਂ। ਹੁਣ ਇੱਥੇ ਤੱਕ ਪਹੁੰਚੇ ਅਸੀਂ ਗਲੀਆਂ ਦੇ ਵਿੱਚ। ਤੇ ਹੁਣ ਸਾਡਾ ਇਹ ਪਲਾਨ ਹੈ ਵੀ ਸਾਡਾ ਜਿਹੜਾ ਸ਼ਾਂਤਮਈ ਪ੍ਰੋਟੈਸਟ ਹੈ, ਅਸੀਂ ਲੋਕਾਂ ਦੇ ਵਿੱਚ ਆਪਣੀ ਜਿਹੜੀ ਗੱਲ ਲੈ ਕੇ ਜਾਣੀ ਆ, ਕਿਉਂਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਵੀ ਅਸੀਂ ਆਊਟਸੋਰਸਡ ਇਨਲਿਸਟਮੈਂਟ ਕੱਚੇ ਮੁਲਾਜ਼ਮ ਨੂੰ ਪੱਕੇ ਕਰਾਂਗੇ, ਅੱਜ ਕਿਸੇ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ, ਸਿਰਫ ਇੱਕ ਦਾਅਵੇ ਠੋਕੇ ਜਾ ਰਹੇ। ਅੱਜ ਸਾਡੇ ਜਿਹੜੇ ਅਦਾਰੇ ਆ ਉਹ ਕੋਆਪਰੇਟ ਘਰਾਣਿਆਂ ਨੂੰ ਨਿੱਜੀ ਕਰਨ ਦੀ ਜਿਹੜੀ ਨੀਤੀ ਆ ਉਹਨੂੰ ਲਾਗੂ ਕੀਤਾ ਜਾ ਰਿਹਾ। ਸਾਡੇ ਅਦਾਰੇ ਜਿਹੜੇ ਆ ਸਾਰੇ ਵੇਚੇ ਜਾ ਰਹੇ ਆ।
ਪਰ ਰੋਕ ਕਿਉਂ ਰਹੇ ਆ?
ਤੁਹਾਨੂੰ ਰੋਕ ਕਿਉਂ ਰਹੇ ਆ?
ਪ੍ਰਸ਼ਾਸਨ ਕਿਉਂ ਰੋਕ ਰਿਹਾ? ਕੀ ਕਹਿੰਦਾ ਕੋਈ ਤਾਂ
ਮਤਲਬ ਸਾਨੂੰ ਇਹ ਕਹਿ ਰਿਹਾ ਕੋਡ ਆਫ ਕੰਡਕਟ ਲੱਗਿਆ ਹੋਇਆ, ਸਾਡੀ ਮਜਬੂਰੀ ਹੈ। ਪਾਰਟੀਆਂ ਦਾ ਇਤਰਾਜ਼ ਆ, ਸਾਨੂੰ ਦਿਖਾ ਦੇਵੇ ਕਿਹੜੀ ਪਾਰਟੀ ਦਾ ਇਤਰਾਜ਼ ਆ ਵੀ ਸਾਡੇ ਦਫ਼ਤਰਾਂ ਅੱਗੇ ਰੈਲੀ ਨਹੀਂ ਕਰਨੀ। ਅੱਜ ਭਗਵੰਤ ਮਾਨ ਦੀ ਸਰਕਾਰ ਨੂੰ ਜੇ ਇੰਨਾ ਹੀ ਡਰ ਲੱਗਦਾ ਹੈ ਫਿਰ ਉਹ ਗੱਲ ਕਰ ਲਵੇ ਸਾਡੇ ਨਾਲ। 39 ਲਿਖਤੀ ਮੀਟਿੰਗਾਂ ਪਈਆਂ ਸਾਡੇ ਕੋਲ ਲੈਟਰ, ਇੱਕ ਵੀ ਮੀਟਿੰਗ ਮੁੱਖ ਮੰਤਰੀ ਨੇ ਸਾਡੇ ਨਾਲ ਕੀਤੀ ਹੋਵੇ। ਇਸ ਕਰਕੇ ਅਸੀਂ ਮਤਲਬ ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਅਪੀਲ ਕਰ ਰਹੇ ਹਾਂ ਵੀ ਸਾਡਾ ਪਲਾਨ ਅੱਗੇ ਜਾਣ ਦਾ। ਇਹਨਾਂ ਨੂੰ ਇਹ ਵੀ ਕਿਹਾ ਜੇ ਤੁਸੀਂ ਡੰਡੇ ਦੇ ਜ਼ੋਰ ਤੇ ਗੋਲੀਆਂ ਵਾਲੇ ਖੜਾਏ ਹੋਏ ਆ, ਮਾਰ ਦਿਓ ਫਿਰ।
ਜੇ ਤੁਹਾਡੇ ਕੋਲ ਗੋਲੀਆਂ ਵਾਲੇ ਖੜਾਏ ਦਿੱਤੇ, ਹੁਣ ਤੁਸੀਂ ਮਾਰ ਦਿਓ ਫਿਰ, ਜੇ ਤੁਹਾਨੂੰ ਅੱਗੇ ਨਹੀਂ ਜਾਣ ਦੇਣਾ।
ਸਾਡੇ ਘਰ ਸਦਾ ਖੁੱਲੇ ਤੁਹਾਡੇ ਵਾਸਤੇ, ਤੇ ਅੱਜ ਕੀ ਹੋ ਗਿਆ?
ਤੁਸੀਂ ਆਹ ਦੇਖ ਸਕਦੇ ਹੋ, ਅਸੀਂ ਬੇਨਤੀਆਂ ਅਪੀਲਾਂ ਕਰ ਰਹੇ ਹਾਂ। ਸਾਡੇ ਬੰਦਾ ਇੱਕ ਅੰਦਰ ਬੰਦ ਕਰਤਾ, ਹੁਣ ਕਢਾਇਆ, ਸਾਡੀ ਸਾਊਂਡ ਵਾਲੀ ਗੱਡੀ ਉਹ ਦੱਬ ਲਈ। ਮਤਲਬ ਇਹ ਜਿਹੜਾ ਮਤਲਬ ਬਹੁਤ ਨਿੰਦਣਯੋਗ ਹੈ। ਸਾਡਾ ਸ਼ਾਂਤਮਈ ਪ੍ਰੋਟੈਸਟ ਹੈ। ਇਸ ਕਰਕੇ ਅੱਜ ਅਸੀਂ ਅਪੀਲ ਕਰਦੇ ਹਾਂ ਇਹਨਾਂ ਨੂੰ ਵੀ ਸਾਨੂੰ ਅੱਗੇ ਤੱਕ ਜਿਹੜਾ ਮਾਰਚ ਕਰਨ ਦਿੱਤਾ ਜਾਵੇ ਅੰਮ੍ਰਿਤਸਰ ਬਾਈਪਾਸ ਤੱਕ। ਸ਼ਾਂਤਮਈ ਪ੍ਰੋਟੈਸਟ ਹੈ, ਪਰ ਜਿਹੜੀ ਬਿਲਕੁਲ, ਸਾਡਾ ਉਲੀਕਿਆ ਹੋਇਆ ਝੰਡਾ ਮਾਰਚ ਆ, ਨੋਟਿਸ ਦਿੱਤਾ ਹੋਇਆ।
ਪ੍ਰੋਟੈਸਟ ਕਰਨਾ ਚਾਹੁੰਦੇ।
ਜੇ ਇੰਨਾ ਹੀ ਡਰ ਸੀ, ਮੁੱਖ ਮੰਤਰੀ ਬੈਠ ਜਾਂਦਾ, ਮੁੱਖ ਮੰਤਰੀ ਬੈਠ ਕੇ ਮਸਲੇ ਦਾ ਹੱਲ ਕਰ ਦਿੰਦਾ, ਪਰ ਅਸਲ ਇਹਨਾਂ ਨੇ ਮਸਲੇ ਦਾ ਹੱਲ ਕਿਸੇ ਲੋਕਾਂ ਦਾ ਨਹੀਂ ਕਰਨਾ।
ਸਾਰੇ ਮਸਲੇ ਹੱਲ ਆ ਕਹਿੰਦੇ Punjab 'ਚ।
ਕੋਈ ਮਸਲੇ ਦਾ ਹੱਲ ਨਹੀਂ ਕੀਤਾ ਜਾ ਰਿਹਾ। ਸਾਡੇ ਅਦਾਰੇ ਸਾਰੇ ਵੇਚੇ ਜਾ ਰਹੇ ਆ। ਤੁਸੀਂ ਦੇਖਿਆ ਜ਼ਮੀਨਾਂ ਸਾਡੇ ਬਿਜਲੀ ਬੋਰਡ ਦੀਆਂ ਕਿੰਨੀਆਂ ਵੇਚੀਆਂ ਜਾ ਰਹੀਆਂ, ਜਲ ਸਪਲਾਈ ਦੇ ਵਿੱਚ ਮਤਲਬ ਪੰਚਾਇਤੀਕਰਨ ਜਿਹੜਾ ਕੀਤਾ ਜਾ ਰਿਹਾ। ਅੱਜ ਅਸੀਂ ਜਿਹੜੇ ਆਏ ਆ, ਤੁਹਾਨੂੰ ਧਿਆਨ ਦੇ ਦਈਏ, ਇੱਕ ਧਿਆਨ ਦੇ ਦਈਏ, ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਵੱਲੋਂ ਵੱਖ-ਵੱਖ ਜਥੇਬੰਦੀਆਂ, ਜਲ ਸਪਲਾਈ ਡਿਪਾਰਟਮੈਂਟ, ਵੇਰਕਾ ਡਿਪਾਰਟਮੈਂਟ, ਬਿਜਲੀ board, thermal, PWD, sewerage board, ਸਿਹਤ ਵਿਭਾਗ, ਸਾਡੇ ਗਨਮੈਨ, ਫਰਦ ਕੇਂਦਰ, ਸਾਰੇ ਅੱਜ ਮੁਲਾਜ਼ਮ ਇਕੱਠੇ ਹੋ ਕੇ ਆਏ ਆ। ਕੋਈ ਇਹ ਨਹੀਂ ਵੀ ਇੱਕ ਜਥੇਬੰਦੀ ਆ ਗਈ, ਇੱਥੇ ਘੱਟੋ ਘੱਟ 12 ਜਥੇਬੰਦੀਆਂ ਦਾ ਜਿਹੜਾ ਇਹ ਇਕੱਠ ਹੈ, ਜਿਹਨੂੰ ਇਹ ਰੋਕੀ ਬੈਠੇ ਹੈਗੇ ਆ।
ਸਾਰਾ Punjab ਹੀ ਲਈ ਫਿਰਦੇ।
ਸਾਰਾ Punjab ਅੱਜ ਆਪਣੀ ਮੰਗ ਲੈ ਕੇ ਲੋਕਾਂ ਦੇ ਵਿੱਚ ਗੱਲ ਲੈ ਕੇ ਜਾ ਰਹੇ, ਜਿਹੜੀ ਸਮੇਂ ਦੀ ਸਰਕਾਰ ਨੇ ਵਾਅਦੇ ਕੀਤੇ ਸੀ ਲੋਕਾਂ ਨਾਲ, ਅੱਜ ਖੋਖਲੇ ਨਜ਼ਰ ਆ ਰਹੇ ਆ।
ਮੁੱਖ ਮੰਤਰੀ ਸਾਹਿਬ ਨੂੰ ਦੱਸ ਦੇਣੀ ਸੀ, ਉਹ ਕਹਿੰਦੇ ਸਭ ਦਰਵਾਜ਼ੇ ਖੁੱਲੇ ਆ, ਸੰਗਰੂਰ, ਚੰਡੀਗੜ੍ਹ ਸਭ ਦਰਵਾਜ਼ੇ ਖੁੱਲੇ।
ਤੁਹਾਡੇ ਸਾਹਮਣੇ ਦਰਵਾਜ਼ੇ
ਲੈ ਕੇ ਵੋਟਾਂ ਲਈਆਂ ਗੋਂਦਲ ਥਰਮਲ ਪਲਾਂਟ ਦੇ ਨਾਂ ਤੇ। ਅੱਜ ਥਰਮਲ ਪਲਾਂਟ 'ਚ ਜਾ ਕੇ ਵੇਖੋ ਕਿਹੜੀ ਸਾਨੂੰ ਉੱਥੇ ਕੀ ਸੁਵਿਧਾ ਦੇ ਰਹੀ ਹੈ ਜੀ। ਮੈਂ ਉੱਥੋਂ ਦਾ ਪ੍ਰਧਾਨ ਆ ਜੀ। ਗੋਂਦਲ ਥਰਮਲ ਪਲਾਂਟ ਅੱਜ ਵੀ ਜਿਉਂ ਦਾ ਤਿਉਂ, ਵਰਕਰਾਂ ਦੀਆਂ ਉੱਥੇ ਨਾਸਾਂ ਬੰਦ ਕੀਤੀਆਂ ਜਾ ਰਹੀਆਂ।
ਕਹਿੰਦੇ ਵੀ ਪਹਿਲਾਂ ਸਰਕਾਰ ਹੀ ਨੇ ਸਰਕਾਰੀ
ਜੀ, ਕੋਈ ਜਾ ਕੇ ਦੇਖੋ ਸਾਰਾ, ਅੱਜ ਵੀ ਮਾਈਨਿੰਗ ਨਜਾਇਜ਼ ਹੋ ਰਹੀ ਆ, ਕੋਲ ਘਟਾਲੇ 'ਚ ਨਾ ਆ ਰਹੇ ਇਹਨਾਂ ਦੇ ਮੰਤਰੀਆਂ ਦੇ। ਉਹ ਕਿਹੜਾ ਇਹਨਾਂ ਨੇ ਕੰਮ ਉੱਥੇ ਕੀਤਾ, ਦੱਸ ਤਾਂ ਦੇਣ ਸਾਨੂੰ।
ਬਦਲਾਅ ਆਇਆ ਨਹੀਂ?
ਕੋਈ ਬਦਲਾਅ ਜੀ, ਸਾਡਾ ਤਾਂ ਬਦਲਾਅ ਉਹੀ ਹੈ ਜੀ। ਗੋਂਦਲ ਥਰਮਲ ਪਲਾਂਟ ਦਾ ਸਿਰਫ ਇੱਕ ਹਊਆ ਬਣਾ ਕੇ ਵੋਟਾਂ ਲੈਣ ਦਾ ਕੰਮ ਕਰਤਾ ਜੀ, ਅਸੀਂ ਵੋਟਾਂ ਲੈਣੀਆਂ। ਅੱਜ ਵੀ ਵਰਕਰ ਜਿਉਂ ਦੇ ਤਿਉਂ ਬਰਕਰਾਰ ਉੱਥੇ ਵਿਚਾਰੇ ਆਪਣੀਆਂ ਜਿਹੜੀਆਂ 11-11 ਸਾਲ ਤੋਂ ਹੱਕੀ ਮੰਗਾਂ ਲਈ ਰੋਣ ਡਏ ਆ ਇਹਨਾਂ ਨੂੰ ਜਾ ਕੇ।
ਅਸੀਂ ਜਾਵਾਂਗੇ ਜੀ। ਅਸੀਂ ਕਹਿਤਾ ਵੀ ਤੁਸੀਂ ਡੰਡੇ ਦੇ ਜ਼ੋਰ ਤੇ ਲੈ ਕੇ ਜਾਣਾ, ਡੰਡੇ ਦੇ ਜ਼ੋਰ ਤੇ ਜੋ ਕਰਨਾ ਤੁਸੀਂ ਕਰ ਲਓ, ਅਸੀਂ ਅੱਗੇ ਜਾਵਾਂਗੇ।
ਪ੍ਰਸ਼ਾਸਨ ਚਾਹੇ ਸਾਡੇ ਨਾਲ ਧੱਕਾ ਮੁੱਕੀ
ਅਸੀਂ ਇਹਨਾਂ ਨੂੰ ਕਿਹਾ ਵੀ ਠੀਕ ਆ, ਅਸੀਂ ਸ਼ਾਂਤਮਈ ਹੈ, ਜਿੱਥੇ ਤੁਸੀਂ ਉੱਥੇ ਜਿੱਥੇ ਤੱਕ ਸਾਡਾ ਥਾਂ ਹੈ ਸਾਨੂੰ ਉੱਥੇ ਬੇਸ਼ੱਕ ਰੋਕ ਲਿਓ, ਅਸੀਂ ਗਾਹਾਂ ਨਹੀਂ ਜਾਵਾਂਗੇ, ਪਰ ਬਾਈਪਾਸ ਤੱਕ ਦਾ ਸਾਡਾ ਪਲਾਨ ਆ, ਸਾਨੂੰ ਜਾਣ ਦਿਓ।
ਡਰ ਕਾਹਦਾ ਤੁਹਾਡੇ ਤੋਂ? ਡਰ ਕੀ ਕਹਿਣਾ?
ਡਰ ਪਤਾ ਨਹੀਂ ਕੀ ਚੱਕਰ, ਮੈਨੂੰ ਤਾਂ ਸਮਝ ਤੋਂ ਬਾਹਰ ਆ।
ਅਸੀਂ ਤੁਹਾਡੇ ਲਈ ਜੀ।
ਕੋਡ ਆਫ ਕੰਡਕਟ ਤਾਂ ਬਹੁਤ ਦਿਨਾਂ ਦਾ ਲੱਗਿਆ ਹੋਇਆ ਇੱਥੇ।
ਪਤਾ ਨਹੀਂ ਪਾਰਟੀਆਂ ਲਈ ਲੱਗਾ, ਸਾਡੇ ਉਹਨਾਂ ਲਈ ਨਹੀਂ ਨਾ ਲੱਗਾ, ਸਾਡੇ ਲਈ ਲੱਗਾ ਵਾ, ਆਮ ਵਰਕਰਾਂ ਲਈ ਲੱਗਾ ਆ।
ਤੋਂ ਬਾਅਦ ਪ੍ਰਚਾਰ
ਇਹਨਾਂ ਦੇ ਜਿਹੜੇ ਵਰਕਰ
ਕਰ ਰਹੀ ਆ ਜੀ, ਬੀਜੇਪੀ ਦਾ ਹੋਣ ਡਿਆ ਵਾ। ਵੇਖੋ ਇਹਨਾਂ ਦੀ ਆਪ ਝਾੜੂ ਦੀ ਸਰਕਾਰ ਜਾ ਕੇ ਝਬਾਲ ਚ ਰੋਡ ਸ਼ੋਅ ਕਰਨ ਡਈ ਆ। ਮੁੱਖ ਮੰਤਰੀ ਜਿਹੜਾ ਅੱਜ ਉਥੋਂ ਗੱਗੋ ਬੂਹੇ ਤੋਂ ਲੈ ਕੇ ਪਰੋ ਪੁਚਰਾਂ ਤੱਕ ਰੋਡ ਸ਼ੋਅ ਕਰਨ ਡਿਆ ਵਾ, ਉਹਦੇ ਲਈ ਇਹਨਾਂ ਲਈ ਕੋਡ ਆਫ ਕੰਡਕਟ ਨਹੀਂ ਹੈਗਾ ਜੀ।
ਮੈਡਮ,
ਕੀ ਕਾਰਨ ਜੀ ਇਹਨਾਂ ਦਾ?
ਮੈਡਮ, ਕੀ ਕਾਰਨ ਹੈ? ਕੀ ਤੁਹਾਡਾ, ਤੁਸੀਂ ਕੌਣ ਹੋ ਮੈਡਮ ਤੁਸੀਂ?
ਕਿਹੜਾ ਅਹੁਦਾ ਜੀ ਤੁਹਾਡਾ?
ਮੈਂ ਜੀ ਨਾਇਬ ਤਹਿਸੀਲਦਾਰ ਹਾਂ, ਇੱਥੇ ਡਿਊਟੀ ਮੈਜਿਸਟ੍ਰੇਟ ਲੱਗੀ ਹੋਈ ਹਾਂ। ਤੇ
ਕਿਉਂ ਰੋਕਿਆ ਜਾ ਰਿਹਾ ਇਹਨਾਂ ਨੂੰ?
ਇਹਨੂੰ ਤੁਹਾਨੂੰ ਪਤਾ ਹੀ, ਦੱਸ ਤਾਂ ਦਿੱਤਾ ਪ੍ਰਧਾਨ ਜੀ ਨੇ, ਜਿਹੜੀ ਸਾਡੀ ਇਹਨਾਂ ਨਾਲ ਗੱਲਬਾਤ ਚੱਲਣ ਦੀ ਹੈ। ਤੁਹਾਨੂੰ ਵੀ ਪਤਾ ਇੱਥੇ ਇਲੈਕਸ਼ਨ ਚੱਲ ਰਹੀ ਹੈ ਤੇ ਉਹਦੇ ਚੱਕਰ ਵਿੱਚ ਥੋੜਾ ਜਿਹਾ ਪੀਸ ਚਾਹੀਦਾ, ਉਹਦੇ ਕਰਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਸ਼ਾਂਤਮਈ ਢੰਗ ਦੇ ਨਾਲ ਇੱਥੇ ਉਹਨਾਂ ਨੇ ਕਰ ਲਿਆ ਹੈਗਾ ਇੱਥੇ ਜਿੰਨਾ ਕੁ ਵੀ ਕਰਨਾ ਸੀਗਾ ਉਹਦੇ ਕਰਕੇ।
ਅੱਗੇ।
ਲੈ ਕੇ ਜਾਣਾ, ਇਹ ਤਾਂ ਸ਼ੁਰੂਆਤ ਹੈ ਕਹਿੰਦੇ।
ਸਾਡਾ ਸ਼ਾਂਤਮਈ ਅੱਗੇ ਤੱਕ।
ਨਹੀਂ, ਤੁਸੀਂ ਦੇਖ ਹੀ ਰਹੇ ਹੋ ਫਿਰ ਸਾਰੀਆਂ ਸੜਕਾਂ ਜਾਮ ਹੋ ਰਹੀਆਂ, ਟ੍ਰੈਫਿਕ ਜੈਮ ਹੋ ਰਹੀ ਹੈ,
ਇਹਦਾ ਪ੍ਰਸ਼ਾਸਨ ਨੇ ਕਰਿਆ ਹੋਇਆ
ਪਹਿਲਾਂ ਤਾਂ
ਬਿਲਕੁਲ ਮੇਨ ਰੋਡ।
ਹੈਗਾ, ਅਸੀਂ ਬਿਲਕੁਲ ਸ਼ਾਂਤ ਸੀ।
ਪਾਰਕ ਦੇ ਦੋਨੇ ਦਰਵਾਜ਼ੇ ਬੰਦ ਕਰਤੇ ਇਹਨਾਂ ਨੇ, ਉੱਥੇ ਸਾਡੇ ਜ਼ਬਰ ਜਨਾਹ ਕੀਤਾ ਬੰਦਿਆਂ ਦੀ।
ਪ੍ਰਸ਼ਾਸਨ ਨੇ ਕਰਿਆਗਾ,
ਜੀ ਸਾਡੇ ਨਾਲ ਕਹਿੰਦੇ ਧੱਕਾ
ਗਾਂਧੀ ਪਾਰਕ ਦੇ ਦਰਵਾਜ਼ੇ ਬੰਦ
ਮੇਰੇ ਹੁੰਦੇ
ਪ੍ਰਸ਼ਾਸਨ ਨੇ
ਕੀਤੇ ਜੀ।
ਆ ਪੁੱਛੋ
ਖੋਦਾਂ ਮਾਰੀਆਂ ਨੇ, ਖੋਦਾਂ।
ਨਾਲੇ ਇਹ ਸਾਰੀਆਂ ਪਾਰਟੀਆਂ ਜਦੋਂ ਰੋਡ ਸ਼ੋਅ ਕੱਢ ਰਹੀਆਂ, ਜਾਮ ਤਾਂ ਉਹ ਵੀ ਕਰ ਰਹੀਆਂ ਜੀ, ਫਿਰ ਇਹਨਾਂ ਦਾ ਕੀ ਕਸੂਰ ਹੈ?
ਤਿੰਨੇ ਪਾਰਟੀਆਂ ਚਾਰਾਂ ਉਹ ਵੀ ਰੋਡ ਜਾਮ ਤਾਂ ਹੋਣਾ ਹੀ ਆ ਜੀ।
ਸਾਰੀਆਂ ਕੱਢ ਰਹੀਆਂ, ਤੁਸੀਂ ਮਨਜ਼ੂਰੀਆਂ ਦਿੱਤੀਆਂ ਪ੍ਰਸ਼ਾਸਨ ਨੇ, ਫਿਰ ਇਹਨਾਂ ਦਾ ਕੀ ਕਸੂਰ ਹੈ ਜੀ?
ਦੇਖੋ, ਹਾਂ ਬਿਲਕੁਲ ਪਰਮਿਸ਼ਨਾਂ ਉਹ ਤਾਂ ਪਰਮਿਸ਼ਨ, ਦੇਖੋ ਵਿਦਆਊਟ ਐਨੀ
ਅਸੀਂ ਵੀ 15 ਦਿਨ ਪਹਿਲਾਂ ਲੈਟਰ ਦਿੱਤਾ ਹੋਇਆ ਬਕਾਇਦਾ।
ਪਰਮਿਸ਼ਨ ਧਰਨੇ ਪਰਮਿਸ਼ਨ ਨਾ ਕਦੇ ਹੋਇਆ ਮੈਡਮ ਅੱਜ ਤੱਕ?
ਪਰਮਿਸ਼ਨ ਤਾਂ ਮੈਂ ਕੋਈ, ਚਲੋ ਹੁਣ ਉਹ ਤਾਂ ਤੁਹਾਡੀ ਮਰਜ਼ੀ
ਧਰਨੇ ਪਰਮਿਸ਼ਨ ਨਾਲ ਤਾਂ ਹੁੰਦੇ ਹੀ ਨਹੀਂ। ਕੌਣ ਕਹੂਗਾ ਮੇਰੇ ਖਿਲਾਫ ਧਰਨਾ ਲਾਓ?
ਸਾਡਾ ਤਾਂ। ਦੇਖੋ ਵੀਰੇ, ਐਜ਼ ਏ ਡਿਊਟੀ ਮਿਨਿਸਟਰ ਮੇਰਾ ਤੇ ਕੰਮ ਹੀ ਹੈ ਨਾ ਕਿ ਜੀ ਮੈਂ ਤੇ ਸ਼ਾਂਤੀ ਬਣਾ ਕੇ ਰੱਖੀਏ।
ਬਿਲਕੁਲ ਬਿਲਕੁਲ। ਉਹ ਕਹਿੰਦੇ
ਰਿਸਪੈਕਟ ਕਰਦੇ ਆ, ਇਦਾਂ ਦੀ ਕੋਈ ਗੱਲਬਾਤ
ਸਾਡਾ ਸ਼ਹਿਰ ਆ, ਤੁਸੀਂ ਸਾਡੇ ਭਰਾ ਹੋ, ਸਾਡੇ ਨਾਲ ਹੋ ਤੇ ਸਾਰੇ ਹੀ,
ਸੜਕ ਰੋਕਣੀ ਆ, ਸਿਰਫ ਪ੍ਰੋਗਰਾਮ ਕਰਨਾ ਸੀ।
ਤੁਹਾਡੀ
ਕੋਈ ਟੈਨਸ਼ਨ ਨਹੀਂ ਹੈ, ਆਪਾਂ ਕਰ ਲੈਣੀ ਇਹਨਾਂ ਦੇ ਨਾਲ ਗੱਲ।
ਧੱਕੇਸ਼ਾਹੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਟਰਾਲੀ ਚੋਰ ਮੁਰਦਾਬਾਦ।
ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ।
ਕੀ ਕੀ ਲੱਗਦਾ ਤੁਹਾਨੂੰ, ਕਿਉਂ ਰੋਕ ਰਹੇ ਆ?
ਸਾਡਾ ਮਿਲਕ ਫੈਡ ਵੇਰਕਾ ਅਦਾਰਾ ਜੀ, ਇਹ ਮੁੱਖ ਮੰਤਰੀ ਦੇ ਕੋਲੇ ਆ। ਸਾਨੂੰ 35 ਵਾਰ ਮੀਟਿੰਗਾਂ ਦੇ ਕੇ ਮੁੱਕਰ ਚੁੱਕਿਆ। ਅਸੀਂ ਪਿਛਲੇ ਦਿਨੀ ਲਗਾਤਾਰ 3 ਦਿਨਾਂ ਦੇ ਧਰਨੇ ਤੇ ਰਹੇ ਆ। ਸਾਡੀਆਂ ਜਬਰੀ ਜਿਹੜੀਆਂ ਐਬਸੈਂਟਾਂ ਲਾਈਆਂ ਜਾ ਰਹੀਆਂ, ਜਦੋਂ ਅਸੀਂ ਕਿਸੇ ਧਰਨੇ ਮੁਜ਼ਾਹਰੇ ਤੇ ਜਾਂਦੇ ਆ, ਸਾਡੀਆਂ ਜਬਰੀ ਜਿਹੜੀਆਂ ਸਾਡੀਆਂ ਐਬਸੈਂਟਾਂ ਲਾਈਆਂ ਜਾਂਦੀਆਂ, ਸਾਨੂੰ ਗੈਰ ਹਾਜ਼ਰ ਕੀਤਾ ਜਾਂਦਾ ਹੈ। ਤੇ ਅੱਜ ਜਦੋਂ ਅਸੀਂ ਸ਼ਾਂਤਮਈ ਧਰਨਾ ਇੱਥੇ ਤਰਨਤਾਰਨ ਦੀ ਧਰਤੀ ਤੇ ਦੇਣ ਆਏ ਆ, ਤਾਂ ਅੱਜ ਸਾਨੂੰ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਪਹਿਲਾਂ ਤੋਂ ਉਸ ਪਾਰਕ ਦੇ ਵਿੱਚ, ਜਲ ਸਪਲਾਈ ਵਾਲੇ ਪਾਰਕ ਦੇ ਵਿੱਚ ਜਬਰੀ ਰੋਕਿਆ ਗਿਆ। ਸਾਡੇ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ। ਭਗਵੰਤ ਮਾਨ ਦੇ ਕੋਲ ਹੈ ਸਾਡਾ ਮਹਿਕਮਾ, ਸਾਨੂੰ ਹਰ ਵਾਰ ਸਮਾਂ ਦੇ ਕੇ ਤੇ ਸਾਡੇ ਨਾਲ ਹਰ ਵਾਰ ਲੋਲੀਪੌਪ ਦਿੱਤਾ ਜਾਂਦਾ ਹੈ। ਸਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਮੀਟਿੰਗ ਨਹੀਂ ਕੀਤੀ ਜਾ ਰਹੀ ਤੇ ਸਾਡਾ ਜਿਹੜਾ ਠੇਕੇਦਾਰੀ ਸਿਸਟਮ ਦੇ ਵਿੱਚ ਸਾਡੇ ਮਹਿਕਮੇ ਦੇ ਵਿੱਚ ਬੜਾਵਾ ਦਿੱਤਾ ਜਾ ਰਿਹਾ ਹੈ। ਪਿਛਲੇ ਦਿਨੀ ਸਾਡੇ ਚੇਅਰਮੈਨ ਪੰਜਾਬ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ ਕਿ ਮਠਿਆਈਆਂ ਅਸੀਂ ਆਪ ਤਿਆਰ ਕੀਤੀਆਂ, ਜੋ ਕਿ ਕੋਰਾ ਝੂਠ ਸੀ। ਤੇ ਹੁਣ ਵੀ ਜਿਹੜਾ ਭਗਵੰਤ ਮਾਨ ਸਰਕਾਰ ਹੈ, ਇਹ ਝੂਠਾਂ ਦੇ ਅਡੰਬਰ ਰਚ ਕੇ ਤੇ ਜਿਹੜੀਆਂ ਆ ਜਿਹੜੀ ਇੱਥੋਂ ਜਿਮਨੀ ਚੋਣ ਜਿੱਤਣਾ ਚਾਹੁੰਦੀ ਹੈ। ਅਸੀਂ ਲੋਕਾਂ ਦੇ ਕੋਲੇ ਆਪਣਾ ਪੱਖ ਲੈ ਕੇ ਆਏ ਹਾਂ ਤੇ ਇਹਨਾਂ ਦਾ ਜਿਹੜਾ ਸੱਚ ਹੈ ਉਹ ਲੋਕਾਂ ਦੇ ਸਾਹਮਣੇ ਇਹਨਾਂ ਦੇ ਕੱਚੇ ਚਿੱਠੇ ਰੱਖਾਂਗੇ। ਕਿਵੇਂ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਧੱਕੇਸ਼ਾਹੀ ਨਾਲ ਸਰਕਾਰ ਚਲਾ ਰਹੇ ਆ ਤੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਜੀ।
ਤਾਂ ਜਿਹੜੀ ਹੈ ਮੁਲਾਜ਼ਮ ਜਿਹੜੇ ਆ ਉਹ ਅੱਗੇ ਵੱਲ ਨੂੰ ਜਿਹੜੇ ਆ ਵੱਧ ਰਹੇ ਆ, ਮੁਲਾਜ਼ਮ ਅੱਗੇ ਵੱਲ ਨੂੰ ਵੱਧ ਰਹੇ ਆ। ਤਾਂ ਗੱਲਬਾਤ ਕਰਦੇ ਆ, ਸਾਈਡ ਤੇ ਨਿਕਲ ਆਓ। ਮੁਲਾਜ਼ਮ ਮੁਰਦਾਬਾਦ ਦੇ ਨਾਅਰੇ ਲਾਉਂਦੇ ਅੱਗੇ ਵੱਲ ਨੂੰ ਵੱਧ ਰਹੇ ਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਲਗਾਇਆ ਗਿਆ, ਵੱਡੀ ਗਿਣਤੀ ਦੇ ਵਿੱਚ ਪੁਲਿਸ ਲਗਾਈ ਗਈ ਹੈ। political ਪਾਰਟੀਆਂ ਤਾਂ ਰੈਲੀਆਂ ਕੱਢ ਸਕਦੀਆਂ, ਰੋਡ ਸ਼ੋਅ ਕੱਢ ਸਕਦੀਆਂ, ਪਰ ਮੁਲਾਜ਼ਮਾਂ ਲਈ ਅੱਗੇ ਜਾਣ ਦੀ ਜਾਂ ਬੇਰੁਜ਼ਗਾਰਾਂ ਲਈ ਜਾਂ ਕਹਿ ਲਈਏ ਠੇਕਾ ਮੁਲਾਜ਼ਮਾਂ ਲਈ ਅੱਗੇ ਜਾਣ ਦੀ ਕੋਈ ਪਰਮਿਸ਼ਨ ਨਹੀਂ ਹੈ। ਇੱਧਰ ਫੋਰਸ ਜਿੱਥੇ ਮੂਹਰੇ ਪੰਜਾਬ ਪੁਲਿਸ, ਪਿੱਛੇ ਬੀਐਸਐਫ, ਇਸ ਤਰੀਕੇ ਨਾਲ ਇੱਧਰ ਵੀ ਬੀਐਸਐਫ ਇਸ ਤਰੀਕੇ ਨਾਲ ਲਗਾਈ ਗਈ ਹੈ ਜਿਵੇਂ ਕੋਈ ਬਾਰਡਰ ਉੱਤੇ ਹੋਵੇ, ਜਿਵੇਂ ਕੋਈ ਬਾਰਡਰ ਦਾ ਇਲਾਕਾ ਹੋਵੇ, ਇੱਕ ਪਾਸੇ ਪਾਕਿਸਤਾਨ ਹੋਵੇ ਤੇ ਇੱਕ ਪਾਸੇ ਹਿੰਦੁਸਤਾਨ। ਇਸ ਤਰੀਕੇ ਦਾ ਮਾਹੌਲ ਇੱਥੇ ਬਣਾਇਆ ਜਾ ਰਿਹਾ ਸਰਕਾਰ ਵੱਲੋਂ। ਜਿਹੜੀ ਸਰਕਾਰ ਕਹਿੰਦੀ ਸੀ ਕਿ ਆਮ ਘਰ ਦੇ ਅਸੀਂ ਰਹਿਣ ਵਾਲੇ ਆ, ਆਮ ਘਰਾਂ ਦੇ ਮੁੰਡੇ ਆ, ਉਹ ਸਰਕਾਰ ਆਮ ਘਰਾਂ ਦੇ ਨੌਜਵਾਨਾਂ ਤੋਂ ਕਿਉਂ ਡਰਦੀ ਹੈ? ਉਹ ਜਿਹੜੀ ਕਹਿੰਦੇ ਸੀ ਕਿ ਪਹਿਲਾਂ ਡਾਂਗਾਂ ਪੈਂਦੀਆਂ ਸੀ, ਪੱਗਾਂ ਲਹਿੰਦੀਆਂ ਸੀ, ਫਿਰ ਉਹਨੇ ਪੁਲਿਸ ਕਿਉਂ ਲਾਈ ਹੈ? ਸਵਾਲ ਹੈ ਆਮ ਘਰ ਦੇ ਮੁੱਖ ਮੰਤਰੀ ਨੂੰ, ਜਿਹੜੇ ਕਹਿੰਦੇ ਸੀ ਕਿ ਨਾ ਸਾਡੇ ਰਾਜ 'ਚ ਕਿਸੇ ਤੇ ਡਾਂਗ ਚੱਲੂਗੀ, ਨਾ ਕਿਸੇ ਨੂੰ ਕੋਈ ਧਰਨਾ ਹੋਊ, ਨਾ ਪ੍ਰਦਰਸ਼ਨ ਹੋਊ। ਅੱਜ ਉਹੀ ਮੁੱਖ ਮੰਤਰੀ ਦੇ ਰਾਜ ਦੇ ਵਿੱਚ ਧਰਨੇ ਵੀ ਹੈ, ਪ੍ਰਦਰਸ਼ਨ ਵੀ ਹੈ, ਪਰ ਰੋਕਿਆ ਵੀ ਉਹਨਾਂ ਨੂੰ ਜਾ ਰਿਹਾ। ਲਗਾਤਾਰ ਉਹਨਾਂ ਦੀ ਇੱਕ ਹੀ ਮੰਗ ਹੈ ਕਿ ਸ਼ਾਂਤਮਈ ਜਾਣਾ ਤੇ ਅੱਗੋਂ ਤੱਕ ਜਾਣਾ। political ਪਾਰਟੀਆਂ ਸਾਰੀਆਂ ਨੂੰ ਪਰਮਿਸ਼ਨ ਹੈ ਕਿ ਜਿੱਥੇ ਜੋ ਮਰਜ਼ੀ ਖੌਰੂ ਪਾਓ, ਪਰ ਜਿਹੜੇ ਲੋਕ ਹੈ, ਜਿਹੜੇ ਆਪਣੀਆਂ ਹੱਕੀ ਮੰਗਾਂ ਲਈ ਆਏ ਆ, ਉਹਨਾਂ ਲਈ ਕਿਸ ਬੜੇ ਰੂਲ ਹੋ ਗਏ ਆ, ਕੋਡ ਆਫ ਕੰਡਕਟ ਹੋ ਗਿਆ। ਹਾਲਾਂਕਿ ਕੋਡ ਆਫ ਕੰਡਕਟ ਤਾਂ ਉਦੋਂ ਦਾ ਹੀ ਹੈ ਜਿੱਦਣ ਦਾ ਇੱਥੋਂ ਚੋਣ ਪ੍ਰਚਾਰ ਸ਼ੁਰੂਆਤ ਹੋਈ ਹੈ, ਜਿੱਦਣ ਚੋਣ ਕਮਿਸ਼ਨ ਦੀਆਂ ਡੇਟਾਂ ਐਲਾਨ ਹੋਈਆਂ। ਅੱਜ ਸ਼ਾਮ ਨੂੰ 5 ਵਜੇ ਤੋਂ ਬਾਅਦ ਪ੍ਰਚਾਰ ਬੰਦ ਹੋਣਾ ਹੈ, ਪਰ ਪ੍ਰਸ਼ਾਸਨ ਇਸ ਗੱਲ ਤੋਂ ਖਫਾ ਹੈ ਕਿ ਕਿਤੇ ਆਮ ਆਦਮੀ ਪਾਰਟੀ ਦੇ ਦਫ਼ਤਰ ਮੂਹਰੇ ਚਲੇ ਜਾਣਗੇ। ਪਹਿਲਾਂ ਵੀ ਬਹੁਤ ਵਾਰ ਨਾਅਰੇਬਾਜ਼ੀ ਹੁੰਦੀ ਹੈ, ਉਹ ਚੀਜ਼ ਤੋਂ ਰੋਕਣ ਲਈ ਜਿਹੜਾ ਪ੍ਰਸ਼ਾਸਨ ਹੈ ਉਹ ਪੱਬਾਂ ਭਾਰ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਓਨੀ ਪੁਲਿਸ ਲਗਾਈ ਗਈ ਹੈ, ਮੁਲਾਜ਼ਮਾਂ ਦੇ ਬਰਾਬਰ ਦੀ ਪੁਲਿਸ ਸੱਦ ਕੇ ਓਨੀ ਪੁਲਿਸ ਲਗਾ ਕੇ ਇਹਨਾਂ ਨੂੰ ਜਿਹੜਾ ਉਹ ਰੋਕਿਆ ਜਾ ਰਿਹਾ।